ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਕਰੀਏ ਅੱਜ ਦਾ ਟ੍ਰਿਪ ਸਟਾਰਟ ਆਪਾਂ। ਆਪਾਂ ਪਹੁੰਚ ਗਏ ਆਪਣੇ ਯਾਰਡ 'ਚ ਤੇ ਟ੍ਰੇਲਰ ਕਰਤਾ ਜੀ ਆਪਾਂ ਕੱਲ੍ਹ ਹੀ ਹੁੱਕ। ਉਹ ਖੜਾ ਸਾਹਮਣੇ ਆਪਣਾ ਟਰੱਕ ਟ੍ਰੇਲਰ। ਕੱਲ੍ਹ ਥੋੜਾ ਟ੍ਰੇਲਰ ਦਾ ਵੀ ਕੰਮ ਸੀ, ਇੱਧਰ ਹੀ ਖੜਾ ਸੀ ਲੋਡਡ ਵਾਲੇ ਯਾਰਡ 'ਚ। ਤੇ ਬਸ ਹੁਣ ਚੱਕਦੇ ਆ ਆਪਾਂ ਇੱਥੋਂ ਤੇ ਚੱਲਦੇ ਆ ਆਪਾਂ ਪਿਕਅਪ ਤੇ। ਪਿਕਅਪ ਕਰਕੇ ਤੇ ਫਿਰ ਪਾਉਣੇ ਆ ਆਪਾਂ ਚਾਲੇ ਆਪਣੇ ਟ੍ਰਿਪ ਤੇ। ਇਹ ਵੀ ਸੂਰਜ ਹੈਗਾ ਬਹੁਤ ਸੋਹਣਾ, ਧੁੱਪ, ਪਰ ਇਹਦੇ ਨਾਲ ਨਾਲ ਹੈਗੀ ਆ ਠੰਡ, ਪੂਰੀ ਠੰਡ ਆ ਗਈ ਹੈ ਨਾ, ਤਾਂ ਹੀ ਜੈਕਟ ਜੂਕਟ ਪਾਈ ਆ। ਤੇ ਆਪਾਂ ਟਰੱਕ ਟ੍ਰੇਲਰ ਦਾ ਪ੍ਰੀ ਟ੍ਰਿਪ ਵਗੈਰਾ ਕਰਤਾ ਡਨ, ਟਾਇਰ ਟੂਰ ਕਰ ਲਏ ਚੈੱਕ ਹਨਾ, ਤੇਲ ਪਾਣੀ। ਤੇ ਇੱਕ ਨਾ ਆਹ ਹੁੰਦਾ ਰੀਫਰ ਦਾ ਪ੍ਰੀ ਟ੍ਰਿਪ ਹਨਾ, ਤੇ ਇਹ ਲਾਤਾ ਸੀ ਆਪਾਂ। ਆਹ ਦੇਖੋ, ਇਹ ਪਾਸ ਹੋ ਗਿਆ ਹਨਾ। ਹੁਣ ਆਪਾਂ ਇਹਨੂੰ ਆ ਕਰ ਦਿੰਨੇ ਐਗਜ਼ਿਟ। ਆ 34 ਤੇ ਆਪਾਂ ਪਹਿਲੇ ਕੀਤਾ ਹੋਇਆ, ਕਹਿੰਦੇ ਪ੍ਰੀ ਕੂਲ ਕਰਕੇ ਲਿਆਉਣਾਗਾ। ਇਹ ਆਪਣਾ ਸਟਾਰਟ ਸਟਾਪ ਤੇ ਲਾਇਆ ਕਰਕੇ ਤਾਂ ਹੀ ਹੁਣ ਬੰਦ ਆਗਾ। ਟਾਇਰ ਟੂਰ ਗੁੱਡ ਆ ਗਏ ਸਾਰਾ ਕੁਝ। ਆ ਇੱਧਰ ਖੜੀਆਂ ਆਪਣੀਆਂ ਬੌਬਟੇਲਾਂ ਸਾਰੀਆਂ ਤੇ ਵਿਚਾਲੇ ਕਾਰਾਂ ਦੀ ਪਾਰਕਿੰਗ ਆ। ਇੱਧਰ ਆ ਲੋਡਡ ਟ੍ਰੇਲਰ ਆ ਗਏ, ਠੀਕ ਹੈ ਜੀ। ਆ ਖੜੇ ਇੱਧਰ। ਬਸ ਧੁੱਪ ਤਾਂ ਹੈਗੀ ਆ ਬਹੁਤ ਸੋਹਣੀ ਆ, ਦੇਖੋ ਸੂਰਜ। ਬਸ ਠੰਡ ਆ ਇਹਦੇ 'ਚ। ਬਸ ਰਹਿ ਗਏ ਥੋੜੇ ਦਿਨ, ਸਨੋ ਆ ਜਾਣੀ ਆ। ਸਮਾਨ ਵਗੈਰਾ ਲਿਆ ਆਪਾਂ ਰੱਖ ਸਾਰਾ, ਸਾਰਾ A to Z ਦਿੱਤਾ ਰੱਖ। ਇੱਧਰ ਆਪਣੇ ਦੋਨੇ ਬੈਠੇ ਆ ਨਾਲ, ਠੀਕ ਹੈ। ਕਰਦੇ ਆ ਸਟਾਰਟ, ਫਿਰ ਚੱਲਦੇ ਆ ਇੱਥੋਂ। ਉਹੀ ਅੱਗੇ ਵਾਲੇ ਹੀ ਆ, ਉੱਥੋਂ ਹੀ ਪਿਕਅਪ ਕਰਨੀ ਆ। ਇੱਥੋਂ 36 ਕਿਲੋਮੀਟਰ ਆ, 36 ਕਿਲੋਮੀਟਰ ਤੇ ਫਿਰ ਪਾਉਣੇ ਆ ਚਾਲੇ ਆਪਾਂ। ਮੈਂ ਨਾ ਪਹਿਲਾਂ ਵੀਡੀਓ ਬੰਦ ਕਰਤੀ ਸੀ। ਉਹ ਬਾਈ 795 ਟਰੱਕ ਵਾਲਾ ਆਇਆ ਸੀ ਮੇਰੇ ਕੋਲੇ। ਬਾਈ ਕਹਿੰਦਾ ਬਲੌਗ ਦੇਖਦੇ ਹੁੰਦੇ ਤੇਰੇ, ਘੈਂਟ ਹੁੰਦੇ ਆ। ਮੈਂ ਕਿਹਾ thank you ਭਰਾ, thank you. ਬਾਈ ਮਿਲ ਕੇ ਗਿਆ ਹੁਣੇ ਆ 795 ਵਾਲਾ। ਮੈਂ ਕਿਹਾ ਠੀਕ ਆ ਭਰਾ, ਓਕੇ ਰਿਪੋਰਟ ਆ। ਮੈਂ ਕਿਹਾ ਦੱਬ ਕੇ ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਕਰਿਆ ਕਰੋ। ਕਹਿੰਦਾ ਠੀਕ ਆ। ਲੈ ਵੀ ਆਪਾਂ ਆ ਗਏ ਮਸ਼ਰੂਮ ਚੱਕਣ। ਆਹ ਡੋਰ ਥਾਣੀ ਕਰਨਗੇ ਐਂਟਰ। ਇੱਥੇ ਪਹੁੰਚ ਗਏ ਸੀ। ਆਹ ਪਿਆ ਆਪਣਾ ਸਾਰਾ ਲੋਡ ਤੇ ਇੱਥੇ ਆ ਖੜਾ ਟਰੱਕ ਆਪਣਾ ਟ੍ਰੇਲਰ। ਆਹ ਡੌਕ ਤੇ ਲਾਉਣਾ ਬੈਕ, ਬੈਕ ਲਾਉਣੇ ਆ ਇੱਧਰ। ਤੇ ਆਹ ਉਹੀ ਦੂਜਾ ਲੋਡ ਹੈਗਾ ਆਪਣੀ ਕੰਪਨੀ ਦਾ। ਇਹ ਇੱਥੇ ਪਹਿਲਾਂ ਡਰੌਪ ਕਰਾ ਲੈਂਦੇ ਹੁੰਦੇ ਕਿਉਂਕਿ ਇਹਨਾਂ ਲੋਡ ਛੇਤੀ ਰੈਡੀ ਹੋ ਜਾਂਦਾ। ਪਾਇਆ ਇਹਨੇ ਆਉਣਾ ਬੌਬਟੇਲ ਲੈ ਕੇ, ਚੱਕ ਕੇ ਲੰਘ ਜਾਣਾ। ਪਾ ਇਹਦੇ ਡੋਰ ਕਰ ਲਗੇ ਓਪਨ। ਟੈਂਪਰੇਚਰ ਸੈੱਟ ਆ, ਉਹਨੂੰ ਮੈਂ ਦੱਸਤਾ ਬਾਈ ਨੂੰ, ਉਹ ਕਹਿੰਦਾ ਓਕੇ। ਇਹ ਤੇ ਲਾ ਕੇ ਕਰਨਾ ਲੋਡ ਇਹਨੂੰ। ਆਹ ਖੋਲਦਾ ਮੈਂ, ਬਸ ਓਪਨ ਕਰ ਲਾਂ। ਡੌਕ ਤੇ ਲਾਤਾ ਬੈਕ, ਬਾਈ ਲੱਗ ਗਿਆ ਲੋਡ ਕਰਨ। ਮੈਂ ਬੈਠਾ ਨਾ ਆਹ ਦੇਖੀ ਜਾਂਦਾ ਆਹ ਨਹੀਂ ਸਾਹਮਣੇ ਆਹ ਸਾਰੀ ਆ ਨਾ, ਜਿਹੜਾ ਆਪਣੇ ਇੰਡੀਆ ਉੱਥੇ ਹੈ ਨਾ, ਪੰਜਾਬ 'ਚ ਨਹਿਰਾਂ ਵਗੈਰਾ ਤੇ ਹੁੰਦਾ ਸੀਗਾ। ਆਹ ਮੈਂ ਜ਼ੂਮ ਕਰਕੇ ਦਿਖਾਉਣਾ, ਆਹ ਸਾਰੀ ਆ ਸਾਰਾ ਹਨਾ।
ਇਹ ਨਾ ਅੱਗੇ ਅੱਜ ਕੱਲ ਤਾਂ ਨਹੀਂ ਕੋਈ ਮੇਰੇ ਹਿਸਾਬ ਨਾਲ ਕਰਦਾ, ਤੇ ਅੱਗੇ ਵੱਢ ਕੇ ਲਿਆਉਣਾ ਹੁੰਦਾ ਹਨਾ ਉੱਥੋਂ, ਤੇ ਇਹਨੂੰ ਨਾ ਆਪਣਾ ਆਹ ਡੰਗਰਾਂ ਵਗੈਰਾ ਵਾਲੇ ਤੇ ਪਾਉਂਦੇ ਹੁੰਦੇ ਸੀਗੇ ਛੱਤ ਤੇ। ਤੇ ਅਸੀਂ ਵੀ ਕਈ ਵਾਰੀ ਉਦੋਂ ਛੋਟੇ ਹੁੰਦੇ ਨੇ ਨਾਲ ਜਾਣਾ ਡੈਡੀ ਵਰਗਿਆਂ ਦੇ ਨਾ, ਚਾਚੇ ਵਰਗਿਆਂ ਦੇ, ਤੇ ਉਦੋਂ ਵੱਢ ਕੇ ਲਿਆਉਣਾ। ਤੇ ਜਿਵੇਂ ਬਾੜੇ ਬੂੜੇ ਚ ਪਾਉਂਦੇ ਹੁੰਦੇ ਸੀਗੇ ਡੰਗਰਾਂ ਦੇ, ਉਹਦੇ ਛੱਤ ਬਣਾ ਕੇ ਤਾਂ ਹਨਾ, ਤੇ ਬਾਲੇ ਬੁੱਲੇ ਲਾ ਕੇ, ਤੇ ਇਹਦੀ ਬੜੀ ਠੰਡੀ ਛਾਂ ਹੁੰਦੀ ਹੈਗੀ, ਕਿਉਂਕਿ ਇਹਨੇ ਇਕੱਠਾ ਜਿਹਾ ਕਰਕੇ ਪਾਉਂਦੇ ਹੁੰਦੇ ਸੀ ਉੱਤੇ, ਤੇ ਸੁੱਕ ਜਾਂਦਾ ਸੀ। ਅੱਜ ਕੱਲ ਤਾਂ ਚੱਲ ਹਰੇਕ ਨੇ ਹਨਾ, ਪਹਿਲੀ ਗੱਲ ਤਾਂ ਅੱਜ ਕੱਲ ਕਿਸੇ ਦੇ ਪਸ਼ੂ ਹੀ ਹੈ ਨਹੀਂ ਘਰੇ, ਜਿਹਦੇ ਹੈਗੇ ਉਹਨਾਂ ਦੇ ਊਂ ਵੀ ਫਰਸ਼ ਵੀ ਬਣਾਇਆ ਹੋਇਆ, ਥੱਲਿਓਂ ਵੀ ਪੱਕਾ, ਤੇ ਤਾਂ ਨਹੀਂ ਚਾਦਰਾਂ ਪਾਈਆਂ ਹੋਈਆਂ, ਨਾ ਹੀ ਮੇਰੇ ਹਿਸਾਬ ਨਾਲ ਬਾੜਿਆਂ ਬੂੜਿਆਂ 'ਚ ਕੋਈ ਪਸ਼ੂ ਬੰਨ੍ਹਦਾ ਗਾ। ਆ ਕੀ ਕਹਿਣਾ, ਕਈਆਂ ਪਿੰਡਾਂ 'ਚ ਹੋਵੇ, ਜਿਵੇਂ ਸਾਡੇ ਇੱਧਰ, ਸਾਡੇ ਤਾਂ ਬਹੁਤ ਘੱਟ ਅੱਜ ਕੱਲ ਤਾਂ ਨਹੀਂ, ਉਹ ਥੱਲੇ ਵੀ ਫਰਸ਼ ਪੱਕਾ ਕਰਦੇ ਆ, ਮੁੜ ਕੇ ਪਸ਼ੂਆਂ ਦੇ ਮਤਲਬ ਦਾ ਜ਼ਖਮ ਜੁਖਮ ਹੁੰਦੇ ਆ, ਫਿਰ ਉਹ ਥੱਲੇ ਗੱਦੇ ਸਿੱਟਦੇ ਆ ਨਾ, ਸੌ ਕੁਛ। ਤੇ ਜਿਹੜਾ ਕਿੱਥੇ ਪਸ਼ੂ ਨੇ ਨਾ ਉੱਥੇ ਕੱਚੇ 'ਚ ਰਹਿੰਦੇ ਹੁੰਦੇ ਸੀ ਅੱਗੇ, ਜਾਂ ਛੱਪੜਾਂ 'ਚ ਜਾਂਦੇ ਹੁੰਦੇ ਸੀ ਹਨਾ, ਤੇ ਉਹ ਚੀਜ਼ ਦਾ ਬਹੁਤ ਫਰਕ ਹੁੰਦਾ ਸੀਗਾ। ਮੈਂ ਤਾਂ ਸਰ ਦੇਖ ਕੇ ਸਾਰੀ ਗੱਲ ਯਾਦ ਆ ਗਈ। ਮੈਂ ਬੈਠਾ ਬੈਠਾ ਦੇਖੀ ਜਾਂਦਾ ਸੀਗਾ, ਮੈਂ ਕਿਹਾ ਐਂ ਵੱਢ ਕੇ ਲਿਆਉਣਾ ਨਾ ਉੱਥੋਂ ਟਰਾਲੀ ਭਰ ਕੇ, ਮੁੜ ਕੇ ਇਹਨੂੰ ਬੰਨ ਬੰਨ ਕੇ ਤੇ ਇਹਦੀ ਛੱਤ ਬਣਾ ਦੇਣੀ। ਬੜਾ ਘੈਂਟ ਹੁੰਦਾ ਸੀ ਇਹ। ਸਾਡੇ ਨਾ ਬਾਹਰ ਬਾਹਰ ਸੀਗਾ ਘਰ ਤੋਂ ਥੋੜੇ ਜਿਹਾ ਨਾਲ ਹੀ ਬਾੜਾ, ਉੱਥੇ ਪਸ਼ੂ ਖੁੱਲੇ ਛੱਡੇ ਹੁੰਦੇ, ਉੱਥੇ ਪਾਈ ਵੀ ਹੁੰਦੀ ਸੀ ਇਹਦੀ ਛੱਤ। ਦੁਪਹਿਰ ਵੇਲੇ ਹੁੰਦੇ ਸੀ ਉੱਥੇ ਇਕੱਲੇ। ਬਹੁਤ ਵਧੀਆ ਇਹ ਚੀਜ਼ ਘੈਂਟ ਆ ਗਈ। ਲੋਡ ਹੋ ਗਿਆ ਆਪਣਾ ਰੈਡੀ। ਆਹ ਦੋ ਲੋਡ ਬਾਰਾਂ ਲਾਤੀਆਂ, ਟ੍ਰੇਲਰ 'ਚ ਹੀ ਪਈਆਂ ਸੀ ਪਹਿਲਾਂ ਹੀ ਐਮਟੀ 'ਚ, ਨਹੀਂ ਤਾਂ ਇੱਕ ਸਟ੍ਰੈਪ ਲਾ ਦਈਦੀ ਆ। ਦੇਖੋ ਅੱਗੇ ਤਾਂ ਹੀ ਕਰਤਾ ਲੋਡ ਇੱਥੋਂ, ਲਾਵਡੇ ਵਾਲੇ ਮਸ਼ਰੂਮ ਵਾਲਿਆਂ ਦੇ ਸੀਗਾ ਇੱਥੋਂ, ਤੇ ਹੋ ਗਿਆ ਡਨ। ਬਾ ਹੁਣ ਸੀਲ ਸੂਲ ਲਾ ਕੇ ਹਨਾ ਫੇਰ ਤੁਰਦੇ ਆਂਗੇ। ਇੱਕ ਮਿੰਟ, ਸੀਲ ਵੀ ਲਾਤੀ ਆ। ਮੈਂ ਨਾ ਮੋਸਟਲੀ ਆਹ ਚੀਜ਼ਾਂ ਪਾਉਣਾ ਹੁੰਨਾ। ਆਹ ਵੈਸੇ ਇੱਧਰਲੇ ਡੋਰ ਦੀ ਆ ਨਾ, ਇਹ ਇੱਧਰ। ਚੱਲ ਹੁਣ ਤਾਂ ਵੈਸੇ ਆ ਸੀਲ ਵੀ ਲੱਗੀ ਆ, ਪਰ ਇਹਦੇ ਨਾਲ ਐਮਟੀ ਤੇ ਵੀ ਜਾਂ ਲੋਡਡ ਤੇ ਲਾ ਲੇ, ਇਹਦੇ ਨਾਲ ਸੇਫਟੀ ਵਧ ਜਾਂਦੀ ਆ ਟ੍ਰੇਲਰ ਦੀ, ਵੀ ਕਈ ਵਾਰੀ ਡੋਰ ਡਾਰ ਖੁੱਲ ਜੇ ਹਨਾ, ਤੇ ਉਹ ਬਾਹਰ ਨੂੰ ਨਹੀਂ ਆਉਂਦਾ, ਚੱਲ ਉਹਦੇ ਨਾਲ ਖੜ ਜਾਂਦਾ ਫੇਰ ਵੀ, ਤੇ ਉਹਦੇ ਨਾਲ ਹੀ ਖੜਾ ਰਹਿੰਦਾ ਗਾ। ਐਕਸਲ ਵਗੈਰਾ ਆਪਣੇ ਸੈੱਟ ਆ ਗਿਆ ਨਾ ਕੈਨੇਡਾ ਦੇ ਹਿਸਾਬ ਨਾਲ 48 ਤੇ। ਤੇ ਬਾਈ ਕਹਿੰਦਾ ਵੀ ਇਹਨੂੰ ਸਟਾਰਟ ਸਟਾਪ ਤੇ ਲਾਇਆ ਸੀਗਾ, ਤੇ ਇਹਨੂੰ ਆਪਾਂ ਕਰ ਦਈਏ ਕੰਟੀਨਿਊਸ ਤੇ। ਗਲਵਜ਼ ਇਹਦੇ ਤੇ ਰੱਖ ਆਪਾਂ। ਆਹ ਸੀਗਾ ਉਹ ਵਾਲਾ ਸਰ। ਮੈਂ ਧੁੱਪ ਬਹੁਤ ਘੈਂਟ ਆ ਗਈ। ਲੈ ਵੀ ਲੋਡ ਦੇ ਆਪਾਂ ਨੂੰ ਬਾਈ ਫੜਾ ਗਿਆ ਸੀਗਾ ਪੇਪਰ, ਤੇ ਉਹ ਹੋ ਗਿਆ ਡਨ ਆਪਣਾ। ਹੁਣ ਆਪਾਂ ਕਿਹੜਾ ਇੱਥੋਂ ਨਿਕਲਦੇ ਆ ਤੇ ਚੱਲਦੇ ਆ। ਬਾਈ ਆਇਆ ਸੀ ਜਿਹੜਾ ਪੇਪਰ ਫੜਾਉਣ, ਤੇ ਉਹ ਐਂ ਗੱਲੀ ਲੱਗ ਗਿਆ, ਬਾਈ ਪੁੱਛਣ ਲੱਗ ਗਿਆ ਵੀ ਕਿੰਨੇ ਕੁ ਟਾਈਮ 'ਚ ਪਹੁੰਚ ਜਾਣਾ। ਮੈਂ ਬਾਈ ਨੂੰ ਦੱਸਣ ਲੱਗ ਗਿਆ ਵੀ 850 ਕਿਲੋਮੀਟਰ, 8 ਤੋਂ 9 ਘੰਟੇ ਵਿੱਚ ਦੀ ਰੁਕਣਾ, ਤੇਲ ਪਾਣੀ ਪਾਉਣਾ ਹਨਾ। ਬਾਈ ਇਹ ਬਾਘੇ ਪੁਰਾਣੇ ਦਾ ਹੈਗਾ, ਆਪਣਾ ਪੰਜਾਬੀ ਮੁੰਡਾ ਹੀ ਹੈਗਾ। ਵਧੀਆ ਨਾਈਸ ਆ ਮੁੰਡੇ। ਖੈਰ ਇਹ ਇੱਥੇ ਲਾਵਟਾ ਵਾਲਿਆਂ ਦੇ ਜਿਹੜੇ ਕੰਮ ਕਰਦੇ ਆ ਨਾ, ਆਪਣੇ ਪੰਜਾਬੀ ਮੁੰਡੇ ਕੁੜੀਆਂ ਇੱਥੇ ਕਾਫੀ ਲੱਗੇ ਹੋਏ ਹੈਗੇ। ਇਹ ਬਾਈ ਦਾ ਕੰਮ ਮੇਨ ਇੱਥੇ ਲੋਡ ਲਾਡ ਕਰਨ ਦਾ ਹੀ ਆ ਹਨਾ। ਤੇ ਮੋਸਟਲੀ ਮੈਨੂੰ ਲੱਗਦਾ ਮੈਂ ਜਿੰਨੇ ਵਾਰੀ ਵੀ ਹੁਣ ਲਾਸਟ ਟਾਈਮ ਵੀ ਇੱਥੇ ਆਇਆ ਸੀ ਨਾ, ਮੈਨੂੰ ਲੱਗਦਾ ਮਹੀਨੇ ਤੋਂ ਉੱਪਰ ਹੀ ਹੋ ਗਿਆ, ਇੱਥੇ ਹੀ ਚੱਕਦਾ ਹੁੰਦਾ ਮੈਂ ਲੋਡ ਇਹਨਾਂ ਤੋਂ। ਤੇ ਇਹ ਬਾਈ ਕਰਦਾ ਹੁੰਦਾ ਲੋਡ। ਵਧੀਆ ਨਾਈਸ ਆ ਬੰਦਾ ਇਹ। ਐ ਬਾਈ ਨਾਲ ਗੱਲਾਂ ਹੀ ਲੱਗ ਗਿਆ, ਮੈਂ ਕਿਹਾ ਵੀ ਏਰੀਆ ਕਿਹੜਾ, ਬਾਈ ਪੁੱਛਣ ਲੱਗ ਗਿਆ, ਮੈਂ ਪੁੱਛ ਲਿਆ ਬਾਈ ਨੂੰ। ਇਹ ਚੱਕਰ ਆ। ਹੁਣ ਆਪਾਂ ਚੱਲਦੇ ਆਂ ਆਪਣੇ ਡਿਲੀਵਰੀ ਵਾਲੀ ਲੋਕੇਸ਼ਨ ਕੰਨੀ ਨੂੰ ਹਨਾ। ਸੁਬਾਹ ਡਿਲੀਵਰੀ ਆ ਗਈ ਉੱਥੇ। ਉਹ ਲਾਤਾ ਸੀਗਾ ਆਪਾਂ ਆਪਣਾ ਟਰੱਕ ਤੇ ਆ ਸੀਗਾ ਟਿਮ ਮੋਰਿਸ ਵਾਲਾ, ਠੀਕ ਆ। ਇੱਥੋਂ ਮੈਂ ਕਿਹਾ ਚੱਲ ਕਾਫੀ ਚੱਕ ਲਈਏ, ਕੈਨੇਡਾ ਦਾ ਖਾਸ ਆਖਰੀ ਟਿਮ ਹੈਗਾ ਹਾਈਵੇ 75 ਤੇ। ਇੱਥੋਂ ਆਪਾਂ ਖਾਸ ਅਮਰੀਕਾ 'ਚ ਐਂਟਰ ਹੋਣ ਲੱਗੇ ਆ ਤੇ ਮੈਂ ਕਿਹਾ ਚੱਲ ਇੱਥੋਂ ਕਾਫੀ ਚੱਕ ਪੀਂਦੇ ਆ। ਤੇ ਨਾ ਇੱਥੇ ਸਾਈਡ ਤੇ ਲਾਉਣੇ ਪੈਂਦੇ ਆ ਟਰੱਕ, ਆ ਵੀ ਅੰਦਰ ਹੀ ਗਏ ਵੇ ਆ ਟਿਮ ਦੇ ਸਾਰੇ ਬੰਦੇ। ਆਹ ਨਾ ਮੋਰਿਸ ਵਾਲਾ ਟਿਮ ਹੈਗਾ ਤੇ ਇਧਰ ਸ਼ੋਲਡਰ ਤੇ ਟਰੱਕ ਲਾ ਕੇ ਜਾਣੇ ਪੈਂਦੇ ਹੁੰਦੇ ਆ। ਮੈਂ ਕਿਹਾ ਚੱਲ ਇਹ ਤੋਂ ਬਾਅਦ USA enter ਹੋ ਜਾਣਾਗਾ ਹਨਾ, ਖਾਸ ਅਮਰੀਕਾ ਐਂਟਰ ਹੋ ਜਾਣਾ ਇੱਥੋਂ ਬਾਅਦ। ਮੈਂ ਕਿਹਾ ਵੀ ਚੱਲ ਲਾਸਟ ਵਾਲਾ ਟਿਮ ਹੈਗਾ ਤੇ ਇੱਥੋਂ ਕਾਫੀ ਚੱਕੀ ਜਾਵੇ। ਤੇ ਮੈਂ ਮੁੜ ਕੇ 2-3 ਦਿਨ ਆਪਾਂ ਨੂੰ ਟਿਮ ਨਹੀਂ ਨਾ ਲੱਭਣਾ, ਕਿਉਂਕਿ USA ਚ ਉਧਰ ਹੈ ਨਹੀਂ ਗੇ ਟਿਮ। ਤੇ ਮੈਂ ਕਿਹਾ ਚੱਲ ਇੱਥੋਂ ਚਾਹ ਚੱਕ ਲੈਨੇ ਆਪਾਂ। ਇੱਥੋਂ ਹੁਣ ਪਾਉਣ ਲੱਗੇ ਆਪਾਂ ਚਾਲੇ ਇੱਧਰ ਨੂੰ। ਆ ਸਾਰੇ ਆ ਸ਼ੋਲਡਰ ਤੇ ਹੀ ਖੜੇ ਆ ਟਰੱਕ ਇੱਧਰ ਆ ਰਿਹਾ। ਲੈ ਵੀ ਆਪਾਂ ਪਹੁੰਚ ਗਏ ਸੀਗੇ ਇੱਥੇ ਪੈਮਣਾ ਵਾਲੇ ਬਾਰਡਰ ਤੇ। ਤੇ ਮੂਹਰੇ ਬੂਥ ਅੱਜ ਕੀਤਾ ਇਹਨਾਂ ਨੇ ਇੱਕ ਹੀ ਓਪਨ। ਆਪਣੇ ਮੂਹਰੇ ਆ 6-7 ਟਰੱਕ ਆ ਗਏ ਨਾ। ਤੇ ਫਿਰ ਹੌਲੀ ਹੌਲੀ ਚੱਲਦੇ ਆ। ਇੱਥੋਂ ਆਪਾਂ ਕਰਨਾ ਐਂਟਰ ਖਾਸ ਅਮਰੀਕਾ ਨੂੰ। ਆ ਦੇਖੋ ਸਾਹਮਣੇ USA ਦਾ ਫਲੈਗ ਹੈਗਾ, ਖਾਸ ਅਮਰੀਕਾ ਦਾ ਹੀ ਲੱਗਿਆ ਹੋਇਆ। ਇੱਥੋਂ ਕਰਦੇ ਆ ਐਂਟਰ। ਇੱਧਰਲੀ ਸਾਈਡ ਤੇ ਹਨਾ, ਆ ਸਾਹਮਣੇ ਜਿੱਧਰ ਇੱਧਰ ਕਾਰਾਂ ਐਂਟਰ ਹੁੰਦੀਆਂ ਹਨਾ, ਤੇ ਇੱਧਰ ਕੱਲੇ ਟਰੱਕ। ਉਹਦਾ ਜ਼ਿਆਦਾ ਵਾਈਟ ਲੋਡ ਸੀਗਾ ਨਾ ਫਲੈਡਿਕ ਵਾਲੇ ਦਾ, ਤੇ ਉਹ ਰਾਈਟ ਲੇਨ 'ਚ, ਕਿਉਂਕਿ ਉਹ ਇੱਧਰ ਦੀ ਨਹੀਂ ਲੰਘ ਸਕਦਾ।
Continue on I-29.
ਉਹ ਉੱਧਰਲਾ ਉਹਨੂੰ ਬੂਥ ਓਪਨ ਕਰਨਗੇ, ਉਹਨਾਂ ਚਿਰ ਵੇਟ ਕਰੂਗਾ ਜਿੰਨਾ ਚਿਰ ਆਫੀਸਰ ਨਹੀਂ ਆਉਂਦਾ ਨਾ ਕੋਈ, ਉਹਨੇ ਉੱਥੇ ਵੇਟ ਕਰੂਗਾ, ਜਦੋਂ ਆਫੀਸਰ ਆ ਗਿਆ ਫੇਰ ਲੰਘੂਗਾ ਉਹ। ਊਂ ਇਹਨਾਂ ਨੇ ਵੈਸੇ ਅੱਜ ਇੱਕ ਬੂਥ ਹੀ ਚਲਾਇਆ ਹੋਇਆ ਹੈਗਾ।
ਲੈ ਵੀ ਰੀਫਰ ਕਰਤਾ ਆਪਾਂ ਹੁਣ ਇੱਥੇ ਬਾਰਡਰ ਤੇ ਆਫ ਕਰਨਾ ਪੈਂਦਾ ਹੁੰਦਾ ਨਾ। ਆਹ ਡੌਕਾਂ ਜੇ ਇਹਨਾਂ ਨੂੰ ਲੱਗੇ ਕੁਛ ਨਾ, ਇਹਨਾਂ ਤੇ ਬੈਕ ਲਵਾ ਲੈਂਦੇ ਹੁੰਦੇ ਆ ਤੇ ਫਿਰ ਦੇਖਦੇ ਹੁੰਦੇ ਆ ਵਿੱਚ ਕੀ ਆ। ਤੇ ਆਹ ਇੱਧਰਲੀ ਸਾਈਡ ਹੈਗਾ ਸਕੈਨਰ, ਠੀਕ ਆ। ਪਹਿਲਾਂ ਜਾਂ ਕਹਿੰਦੇ ਹੁੰਦੇ ਵੀ ਇਹ ਚ ਟਰੱਕ ਸਾਰਾ ਹੀ ਸਕੈਨ ਹੋ ਜਾਂਦਾ, ਵੀ ਉਹਦੇ ਚ ਅੰਦਰ ਜਾਓ। ਜੇ ਫੇਰ ਵੀ ਉਹਨਾਂ ਨੂੰ ਲੱਗੇ ਤਾਂ ਫਿਰ ਉਹ ਜਿਹੜੀ ਮੈਂ ਡੌਕ ਦਿਖਾਈ ਆ ਹਨਾ, ਉਹ ਤੇ ਲਵਾ ਲੈਂਦੇ ਹੁੰਦੇ ਆ। ਫਿਰ ਇਹ ਆਪਦਾ ਚੈੱਕ ਚੁੱਕ ਕਰਦੇ ਆ ਵੀ ਵਿੱਚ ਕੀ ਆ, ਵੀ ਸਾਰਾ ਕੁਝ ਸਹੀ ਆ, ਵੀ ਕੋਈ ਚੱਕੀ ਤਾਂ ਨਹੀਂ ਫਿਰਦੇ। ਤੇ ਉਹ ਹਿਸਾਬ ਕਿਤਾਬ ਹੈਗਾ। ਆ ਜਿਹੜਾ ਇੱਧਰਲੀ ਸਾਈਡ ਵਾਲੀ ਆ ਬਿਲਡਿੰਗ, ਇਹਦੇ 'ਚ ਸਕੈਨਰ ਹੈਗਾ। ਉਹਦੇ ਵਿੱਚ ਦੀ ਜੋ ਟਰੱਕ ਲੰਘਦਾ ਹਨਾ, ਉਹਨੇ ਕੱਲੀ ਕੱਲੀ ਚੀਜ਼ ਸਕੈਨ ਕਰ ਲੈਣੀ ਆ ਵੀ ਵਿੱਚ ਇਹਦੇ ਕੀ ਪਿਆ, ਵੀ ਕੋਈ ਆਪਾਂ ਝੂਠ ਤਾਂ ਨਹੀਂ ਬੋਲਿਆ ਜਾਂ ਕੋਈ ਉਦਾਂ ਦੀ ਚੀਜ਼ ਤਾਂ ਨਹੀਂ। ਉਹ ਫਿਰ ਉਹਦੇ ਤੋਂ ਹੀ ਪਤਾ ਲੱਗ ਜਾਂਦਾ ਇਹਨਾਂ ਨੂੰ ਸਕੈਨਰ ਤੋਂ। ਫਿਰ ਕਹਿੰਦੇ ਆ ਜਾਓ, ਮਿਲਦੇ ਆ ਤੁਹਾਨੂੰ। ਇੱਥੋਂ ਆਪਾਂ ਹੋ ਗਏ ਐਂਟਰ USA ਨੂੰ। ਆਹ ਨਾ ਬਾਰਡਰ ਤੋਂ ਬਾਅਦ ਪੰਪ ਤੇ ਪਹੁੰਚ ਗਏ ਲਾਭ ਤੇ, ਡੈਂਟਨ ਵਾਲੇ ਤੇ। ਤੇ ਇੱਥੋਂ ਪਾਉਣੇ ਆ ਆਪਾਂ ਡੀਜ਼ਲ। ਇਹ ਫਰਕ ਆ ਨਾ ਇਹ ਮੁਲਕਾਂ ਤੇ ਇੰਡੀਆ ਦਾ। ਇੰਡੀਆ ਮੇਰੇ ਵਰਗੇ ਨੇ ਪੰਪ ਤੇ ਲਾ ਕੇ ਉਹਨੂੰ ਕਹਿਣਾ ਇੰਨੇ ਦਾ ਪਾ ਦੇ, ਇੱਥੇ ਕੀ ਆ, ਲਾਓ ਆਪਦਾ ਹਨਾ ਆ ਇੰਨੀਆਂ ਆਇਲਾਂ ਤੇ ਇਹਨਾਂ 'ਚ ਤੇ ਆਪਦੇ ਕਾਰਡ ਸਵਾਈਪ ਕਰੋ ਤੇ ਤੇਲ ਭਰੋ ਤੇ ਨਾਲੇ ਆਪਦੀ ਆ ਵਿੰਡਸ਼ੀਲਡ ਵਗੈਰਾ ਕਲੀਨ ਕਰੋ। ਤੇ ਇੰਡੀਆ ਦੇਖ ਲਾ, ਉੱਥੇ ਅੱਗੇ ਪਿੱਛੇ ਭੱਜੇ ਫਿਰਦੇ ਹੁੰਦੇ ਆ ਨਾ ਵੀ ਹਾਂਜੀ ਭਾਜੀ ਕਿੰਨੇ ਦਾ ਤੇਲ ਪਾਉਣਾ ਆ। ਇੱਥੇ ਭਾਜੀ ਵੀ ਆਪ ਆ ਤੇ ਸਾਰਾ ਕੁਝ ਹੀ ਆਪ ਆ, ਆਪ ਨੂੰ ਹੀ ਕਰਨਾ ਪੈਣਾ ਜੋ ਵੀ ਆ। ਇਹ ਬਹੁਤ ਫਰਕ ਹੈ ਇਹਦੀਆਂ ਚੀਜ਼ਾਂ ਦਾ। ਉੱਥੇ ਮੇਰੇ ਵਰਗਾ ਨਾ ਪਾਉਣਾ ਹੁੰਦਾ ਤੇਲ, ਕਹਿੰਦਾ ਉਹਨਾਂ ਨੂੰ, ਤੇ ਉਹ ਵਿਚਾਰੇ ਅੱਗੇ ਪਿੱਛੇ ਭੱਜੇ ਫਿਰਦੇ ਰਹਿੰਦੇ ਕਿੰਨੇ ਦਾ ਪਾਉਣਾ ਈ। ਹਾਂ, ਉੱਥੇ ਨਿਗਾਹ ਰੱਖਣੀ ਪੈਂਦੀ, ਇੱਥੇ ਆਪ ਪਾਉਣਾ। ਇਹ ਨੀਗਾ ਜ਼ੀਰੋ ਵੀ ਚੈੱਕ ਕਰਨੀ ਆ। ਉੱਥੇ ਪਹਿਲਾਂ ਜ਼ੀਰੋਆਂ ਚੈੱਕ ਕਰੋ, ਕਿਤੇ ਕੁਛ ਕਰੋ। ਇੱਥੇ ਸਾਰਾ ਕੁਛ ਹੀ ਤੁਸੀਂ ਆਪ ਚੈੱਕ ਕਰਕੇ, ਪਹਿਲੀ ਗੱਲ ਤਾਂ ਲੋੜ ਹੀ ਨਹੀਂ, ਮਸ਼ੀਨ ਹੀ ਫੇਰ ਚੱਲਣੀ ਹੈਗੀ। ਇਹ ਫਰਕ ਹੈ। ਇਹ ਰੀਫਰ 'ਚ ਵੀ ਪਾਉਣਾ, ਰੀਫਰ 'ਚ ਵੀ ਹੈ ਨਹੀਂ ਗਾ ਨਾ, ਉਹ ਵੀ ਥੋੜਾ ਹੀ ਹੈਗਾ ਤੇਲ। ਤੇਲ ਪਾ ਕੇ ਨਾ ਮੈਂ ਅੰਦਰ ਆਇਆ ਸੀ ਲਾਭ ਤੇ। ਆਹ ਦੇਖ, ਇਹਨਾਂ ਕੋਲੇ ਸਟੈਂਡ ਵਗੈਰਾ ਹੁੰਦੇ ਆ। ਇਹ ਨਾ ਆਪਾਂ ਨੂੰ ਜੇ ਤੁਹਾਡੇ ਕੋਲ ਪੁਆਇੰਟ ਹੈਗੇ ਉਹਨਾਂ ਤੋਂ ਹੀ ਮਿਲ ਜਾਂਦੇ ਆ। ਮੈਂ ਆਹ ਵਾਲਾ ਸਟੈਂਡ ਬਾਏ ਕੀਤਾ 15 ਡਾਲਰਾਂ ਦਾ USD ਦਾ। ਮੈਂ ਕਿਹਾ ਬਾਕੀ ਦਾ ਦੇਖਦੇ ਆ। ਇੱਧਰ ਸਾਰਾ ਸਮਾਨ ਹੀ ਪਿਆ ਗਾ A to Z ਇਹਨਾਂ ਕੋਲੇ। ਆ ਚਾਰਜਿੰਗ ਕੇਬਲਾਂ ਵਗੈਰਾ ਹਨਾ, ਆ ਇੱਧਰ ਹੈੱਡਫੋਨ ਪਏ ਆ ਯੂਜ਼ ਕਰਨੇ ਤਾਂ, ਆਹ ਦੇ ਆ GPS ਵੀ ਪਿਆ ਗਾ। ਫੁੱਲ ਚੀਜ਼ ਮਿਲ ਜਾਂਦੀ ਆ। ਇੱਧਰ ਕੌਫੀ ਵਗੈਰਾ, ਇੱਧਰ ਕੁੱਲ ਮਿਲਾ ਕੇ ਗੁੱਡ ਆ। ਜੇ ਤੁਹਾਡੇ ਕੋਲ ਨਹੀਂ ਕੁਛ ਹੈਗਾ ਨਾ, ਆ ਵੱਡੀਆਂ ਕੇਬਲਾਂ ਕੂਬਲਾਂ, ਖਾਣ ਪੀਣ ਦਾ ਜੋ ਵੀ ਸਮਾਨ ਆ, ਸਾਰਾ ਕੁਛ ਤੁਹਾਨੂੰ ਇੱਥੋਂ ਹੀ ਮਿਲ ਜਾਣਾ ਗਾ। ਐਨਕਾਂ ਵੀ ਆ। ਮੈਂ ਨਾ ਇੱਥੇ ਆ I-94 ਵਾਲੇ ਰੈਸਟ ਏਰੀਏ ਤੇ ਰੁਕਿਆ ਸੀਗਾ। ਬਹੁਤ ਘੈਂਟ ਕੰਮ ਕਾਰ ਆ। ਇੱਧਰ ਟਰੱਕਾਂ ਦੀਆਂ ਸਾਰੀਆਂ ਪਾਰਕਿੰਗਾਂ ਹਨ ਤੇ ਇੱਧਰਲੀ ਆ ਲੈਫਟ ਸਾਈਡ ਆ ਜਿਹੜੀ, ਇੱਧਰ ਸਾਰੀਆਂ ਘਰ ਆ। ਦੇਖੋ ਵਧੀਆ ਦਰਖਤ ਰੁਖਤ ਲਾਏ ਵੇ ਹਨਾ ਇਹਨਾਂ ਨੇ, ਘੈਂਟ ਆ ਨਾ ਕੰਮ ਕਾਰ।
ਇਹ ਫਾਰਗੋ ਤੋਂ ਬਾਅਦ ਪਹਿਲਾ ਰੈਸਟ ਏਰੀਆ ਆਉਂਦਾ ਜਿਹੜਾ ਰਾਈਟ ਸਾਈਡ ਉਹ ਆ। ਇੱਧਰਲੀ ਸਾਈਡ ਸਾਰੀਆਂ ਕਾਰਾਂ ਰੁਕਦੀਆਂ ਇੱਥੇ, ਜਿਹਨੇ ਵਾਸ਼ਰੂਮ ਵਗੈਰਾ ਯੂਜ਼ ਕਰਨੇ ਆ ਨਾ, ਇੱਥੇ ਰੁਕ ਜੇ ਵਧੀਆ। ਸਾਰੇ ਇੱਥੇ ਹੀ ਖੜਦੇ ਆ। ਆਹ ਦੇਖੋ, ਪੱਤਝੜ ਆ ਨਾ ਫਿਰ ਸਾਡੀ। ਆ ਕਿੱਡਾ ਸੋਹਣਾ ਵਿਊ ਹੈਗਾ। ਆ ਇੱਧਰ ਨੂੰ ਸਾਰੇ ਟਰੱਕ ਆ ਗਏ, ਇੱਧਰਲੀ ਸਾਈਡ ਕਾਰ ਪਾਰਕਿੰਗ ਆ। ਆ 5 ਟਨ ਵਾਲਾ ਇੱਧਰ ਵਾੜੀ ਫਿਰਦਾ ਹਨਾ। ਮੇਨ ਗੱਲ ਹਨਾ ਹੁੰਦੀ ਆ ਬੰਦੇ ਨੂੰ ਸਾਫ ਸਫਾਈ ਦੀ, ਇਹਨਾਂ ਦੀ ਉਹ ਵਾਕਈ ਬਹੁਤ ਜ਼ਿਆਦੇ ਆ ਹਨਾ, ਇੱਥੇ ਰੱਖਦੇ ਆ ਅੰਦਰ। ਇਹਨਾਂ ਦੇ ਨਾ ਜਿਵੇਂ ਬੰਦਿਆਂ ਵਾਲੇ ਵਾਸ਼ਰੂਮ ਅੱਡ ਆ ਹਨਾ, ਬੁੜੀਆਂ ਵਾਲੇ ਅੱਡ, ਤੇ ਦੋਨਾਂ ਦੇ ਉਹ ਵੀ ਡਬਲ ਡਬਲ ਆ ਗਏ। ਜਦੋਂ ਇੱਕ ਕਲੀਨ ਕਰਦੇ ਆ ਹਨਾ, ਉਦੋਂ ਦੂਸਰਾ ਓਪਨ ਕਰਕੇ ਰੱਖਦੇ ਆ ਇਹ, ਤੇ ਜਦੋਂ ਦੂਜਾ ਕਲੀਨ ਹੋ ਜਾਂਦਾ ਹਨਾ, ਫਿਰ ਉਹਨੂੰ ਉਹ ਚਲਾ ਦਿੰਦੇ ਆਗੇ। ਵੀ ਕੁੱਲ ਮਿਲਾ ਕੇ ਗੁੱਡ ਆ ਚੀਜ਼, ਘੈਂਟ ਆ ਕੰਮ ਕਾਰ ਆ। ਦੇਖੋ, ਆਹ ਨਾ ਰੌਕਵਿਲੇ ਵਾਲਾ ਲਵ ਦਾ ਪੰਪ ਆ। ਇੱਥੇ ਸਟਾਰਟਿੰਗ 'ਚ ਨਵਾਂ ਹੀ ਬਣਿਆਗਾ ਤੇ ਉਦੋਂ ਜਮਾਂ ਨਹੀਂ ਸੀ ਰਸ਼ ਪੈਂਦਾ ਹੁੰਦਾ, ਤੇ ਹੁਣ ਮੇਰੇ ਕੋਲੇ ਸਾਰੇ ਹਜੇ 7 ਵੱਜਣ ਵਾਲੇ ਆ ਨਾ ਸ਼ਾਮ ਦੇ, ਤੇ ਫੁੱਲ ਹੋ ਗਿਆ ਜਮਾਂ। ਆਹ ਸਾਹਮਣੇ ਆਇਲਾਂ ਦੇ ਮਗਰ ਹਨਾ, ਇੱਥੇ ਵੀ ਸਾਰਾ ਬਿਜੀ ਹੋ ਜਾਂਦਾ ਹੈ ਆਲਮੋਸਟ, ਕਿਉਂਕਿ ਨਾ ਟਿਕਾਣੇ ਜੇ ਤੇ ਆ, ਜਿਹਨੇ ਰੁਕਣਾ ਕਰਨਾ, ਸਲੀਪ ਪਾਉਣੀ ਆ, ਸਾਰੇ ਸਲੀਪ ਪਾਈ ਖੜੇ ਆਗੇ।
At the end of the street, turn left.
ਤੇ ਆਹ ਦੇਖੋ, ਪਾਰਕਿੰਗ ਹੈ ਨਹੀਂ ਆ, ਬੰਦਾ ਵਿਚਾਲੇ ਹਨਾ ਫੋਰ ਵੇ ਫਲੈਸ਼ਰ ਲਾ ਕੇ ਗਿਆ ਹੋਇਆਗਾ ਤੇ ਜਮਾ ਫੁੱਲ ਹੋ ਜਾਂਦਾ। ਬਾਕੀ ਇਹ ਤਾਂ ਫਿਊਲ ਪ੍ਰਾਈਸ ਵਗੈਰਾ ਦਾ ਵੀ ਫਰਕ ਹੁੰਦਾ ਨਾ, ਦੂਜਿਆਂ ਨਾਲੋਂ ਕਈ ਵਾਰੀ ਫਰਕ ਹੁੰਦਾ, ਕਾਫੀ ਸਸਤਾ ਹੁੰਦਾ ਕੁਛ, ਉਹ ਚੱਕਰ ਵੀ ਚੱਲ ਜਾਂਦਾ ਇੱਥੇ। ਆਹ ਦੇਖ, ਇੱਧਰ ਵੀ ਪਾਰਕਿੰਗ ਲਾਉਣ ਲਾਤੇ ਇਹਨਾਂ ਨੇ। ਆ ਵੈਸੇ ਬੌਕਟੇਲਾਂ ਦੀ ਪਾਰਕਿੰਗ ਸੀਗੀ, ਆ ਸਾਰੇ ਖੜੇ ਹੈਗੇ ਇੱਧਰ ਨੂੰ। ਲੈ ਵੀ ਆਪਾਂ ਲਈ ਆਪਣਾ ਕੌਫੀ, ਕਿਉਂਕਿ ਇਹਨੂੰ ਕਰ ਦਈਏ ਇੱਥੇ ਸਟਾਪ, ਬਹੁਤ ਆ ਇੰਨੀ। ਬਾਕੀ ਇਹ ਚ ਪਾਵਾਂਗੇ ਆਪਾਂ ਕਰੀਮ ਹਾਫ ਐਂਡ ਹਾਫ, ਥੋੜ੍ਹੀ ਜਿਹੀ ਪਾ ਲੈਂਦੇ ਆ ਫਰੈਂਚ ਵਨੀਲਾ। ਠੀਕ ਆ, ਓਕੇ ਰਿਪੋਰਟ ਆ ਨਾ। ਇੱਧਰ ਕੋਲਡ ਡਰਿੰਕ ਆ ਜਿਹਨੇ ਪੀਣੇ ਆ, ਇੱਧਰ ਖਾਣ ਪੀਣ ਦਾ। ਜੇ ਕੋਈ ਬਾਹਲਾ ਚਾਹ ਪੀਣਾ, ਜੇ ਕਿਸੇ ਨੂੰ ਨੀਂਦ ਆਉਂਦੀ ਹੋਵੇ ਨਾ, ਬਸ ਇੱਕ ਆਹ ਪੀ ਲਓ, ਜੇ ਉਤੋਂ ਵੀ ਜ਼ਿਆਦਾ ਆ ਤਾਂ ਦੋ, ਬਸ ਫਿਰ ਸੌਂਦਾ ਨਹੀਂ ਬੰਦਾ। ਜਿਹੜੇ ਇਹ ਹੈ ਨਾ, ਇਹ ਨਿਰੀ ਕਫੀਨ ਆ ਇਹਦੇ 'ਚ, ਤੇ ਨੀਂਦ ਨੂੰਦ ਨਹੀਂ ਆਉਣ ਦਿੰਦੀ ਇਹ। ਇਹ ਤਾਂ ਬਹੁਤ ਡੇਂਜਰ ਆ ਇਹਦਾ। ਜੇ ਜਾਂ ਤਾਂ ਸੁਬਾਹ ਸੁਬਾਹ ਹਨਾ ਉੱਠਣ ਸਾਰ ਪੀ ਲਈ ਤਾਂ ਗੱਲ ਵੱਖਰੀ ਆ ਵੀ ਖਾ ਪੀ ਕੇ, ਜੇ ਅੱਧ ਵਿਚਾਲੇ ਦਿਨ ਦੇ ਪੀਂਦੇ ਹੋ, ਮੁੜ ਕੇ ਤੁਹਾਨੂੰ ਇਹ ਨਹੀਂ ਵੀ ਸੌਂ ਜਾਓਗੇ। ਉਧਰ ਹਾਰਡੀਜ਼ ਆ, ਖਾਣਾ ਪੀਣਾ ਕੁਛ ਵੀ ਭੁੱਖ ਲੱਗੀ ਆ ਹੁੰਦਾ। ਵੈਸੇ ਇੱਧਰ ਵੀ ਪਏ ਆ ਰੋਲ ਰਾਲ ਸਾਰਾ ਕੁਛ, ਆ ਵੀ ਘੈਂਟ ਹੁੰਦੇ ਆ।
ਕਾਫੀ ਚੱਕ ਲਈ ਆਪਾਂ ਇੱਥੋਂ, ਇੱਥੋਂ ਚੱਲਦੇ ਆ। ਇੱਥੋਂ ਆਪਾਂ ਨੂੰ 2.5, 3 ਘੰਟੇ ਲੱਗਣੇ ਆ ਸਾਰੇ। ਇਹ ਤੋਂ ਬਾਅਦ ਆ ਕੌਫੀ ਕੂਫੀ ਪੀ ਕੇ ਫਿਰ ਤੁਰਦੇ ਆ। ਕੌਫੀ ਨਾ ਦੂਸਰੀ ਹੈ ਨਹੀਂ ਸੀ ਅੱਜ, ਇਹ ਬਣਾਉਣੀ ਪਈ ਆਪ ਨੂੰ, ਨਹੀਂ ਤਾਂ ਇੱਕੋ ਬਣੀ ਬਣਾਈ ਵੀ ਪਈ ਹੁੰਦੀ ਹੈਗੀ ਉੱਥੇ, ਜਾਂ ਤਾਂ ਉਹ ਪੀ ਲੈ। ਅੱਗੇ ਮੈਂ ਲੈ ਵੀ ਪਾਰਕਿੰਗ ਗਈ ਆਪਾਂ ਨੂੰ ਮਿਲ, ਇੱਥੇ ਲਾਤਾ। ਇੱਥੋਂ ਵਾਲਮਾਰਟ ਹੈਗਾ ਸਾਰਾ 2 ਕੁ ਮੀਲਾਂ ਤੇ, ਤੇ ਆ ਮਿਲ ਗਈ। ਇੱਧਰ ਹੈ ਤਾਂ ਇਹ ਨਾਂਗਾ ਜਿਹਾ ਹੀ ਆ, ਪਰ ਇੱਥੇ ਕੋਈ ਨਹੀਂ, ਰਾਤ ਟਾਈਮ ਨਹੀਂ ਕੋਈ, ਦਿਨੇ ਨਹੀਂ ਕਰ ਸਕਦੇ ਆਪਾਂ ਪਾਰਕ, ਰਾਤ ਨੂੰ ਨਹੀਂ ਕੋਈ ਬੋਲਦਾ। ਆ ਵੀ ਤਾਂ ਇੱਥੇ ਵਿਚਾਲੇ ਹੀ ਖੜੇ ਆ ਸਾਰੇ ਟਰੱਕ, ਇੰਨਾ ਕੁ ਧੱਕਾ ਤਾਂ ਕਹਿੰਦੇ ਚੱਲਦਾ ਹੀ ਆ ਵੀਰੇ ਰਾਤ ਨੂੰ। ਇੱਥੋਂ 2 ਕੁ ਮੀਲਾਂ ਤੇ ਡਿਲੀਵਰੀ ਆ, ਸੁਬਾਹ 5:30, 4 ਕੁ ਵਜੇ ਜਾਣਾ ਪਊਗਾ ਉੱਥੇ ਪਹਿਲਾਂ, ਡੇਢ ਘੰਟਾ। ਤੇ ਸੁਬਾਹ ਜਾਵਾਂਗੇ ਆਪਾਂ ਉਹਨਾਂ ਕੋਲੇ ਉੱਥੇ। ਓਨਾ ਚਿਰ ਇੱਥੇ ਲਾ ਕੇ ਹੁਣ ਸੌਂਦੇ ਆ ਰੋਟੀ ਰਾਟੀ ਖਾ ਕੇ। ਸੁਬਾਹ ਉੱਥੇ ਊਂ ਤਾਂ ਕਹਿੰਦੇ ਤਾਂ ਘੰਟਾ ਕੁ ਹੁੰਦੇ ਆ, ਪਰ ਜੇ ਡੇਢ ਘੰਟਾ ਪਹਿਲਾਂ ਹਨਾ ਐਂਟਰ ਕਰ ਲਓ, ਗੁੱਡ ਹੁੰਦਾ ਗਾ। ਫੇਰ ਹੀ ਉੱਥੇ ਵੀ ਨਾ ਉਹਨਾਂ ਦੇ ਸਿਕਿਉਰਿਟੀ ਤੇ ਵਾਲਮਾਰਟ ਦੀ ਤੇ ਟਾਈਮ ਲੱਗ ਜਾਂਦਾ ਉੱਥੇ, ਜੇ ਟਰੱਕ 'ਚ ਕਾਫੀ ਇਕੱਠੇ ਹੋਏ ਪਏ ਹੋਣ, ਤੇ ਉਦੋਂ ਚੰਗਾ ਤਾਂ ਅੱਧਾ ਘੰਟਾ ਐਕਸਟਰਾ ਹੀ ਹਨਾ, ਪਹਿਲਾਂ ਤਾਂ ਘੰਟਾ ਹੀ ਐਕਸਟਰਾ, ਪਰ ਅੱਧਾ ਘੰਟਾ ਹੋਰ ਐਡ ਕਰ ਲਓ ਨਾਲ, ਇਹਨੇ ਨਾਲ ਗੁੱਡ ਰਹਿੰਦਾ ਡਿਲੀਵਰੀ ਵਗੈਰਾ ਦਾ। ਆਹ ਹੈਗਾ ਇਹਨਾਂ ਦਾ ਅੰਦਰ ਵਾਸ਼ਰੂਮ ਵਗੈਰਾ, ਇੱਥੇ ਬਹੁਤ ਘੈਂਟ ਆ। ਲਾਸਟ ਟਾਈਮ ਵੀ ਮੈਂ ਕਿਰਾਂ ਦਿਖਾਏ ਸੀਗੇ। ਵਧੀਆ, ਇਹ ਵੀ ਸਾਰਾ ਨਵਾਂ ਹੀ ਬਣਿਆ ਪੰਪ ਇੱਧਰੋਂ ਇਹ ਸਾਰਾ। ਆਹ ਦੇ ਰਾਤ ਨੂੰ ਉਹ ਟਰੱਕ ਆਈ ਜਾਂਦੇ ਆ, ਪਰ ਪਾਰਕਿੰਗ ਹੈ ਨਹੀਂ ਗੀ, ਐਂ ਧੱਕਾ ਹੀ ਕਰਨਾ ਪਊ ਵਿਚਾਲੇ ਲਾ ਕੇ। ਲੈ ਵੀ ਰੋਟੀ ਦਿੱਤੀ ਆਪਾਂ ਗਰਮ ਕਰਨੀ ਧਰ, ਮਾਈਕਰੋ 'ਚ ਰੱਖਤੀ ਆ ਸਬਜ਼ੀ, ਤੇ ਨਾਲ ਖਾਵਾਂਗੇ ਮਿਰਚਾਂ ਦਾ ਅਚਾਰ, ਦਹੀਂ ਤੇ ਸੈਲਡ। ਲੈਂਦੇ ਆ ਨਜ਼ਾਰੇ ਆਪਾਂ ਰੋਟੀ ਦੇ ਕੇਰਾਂ। ਰੋਟੀ ਰਾਟੀ ਖਾ ਕੇ ਹਨਾ, ਤੇ ਆਪਦਾ ਰੈਗੂਲਰ ਸਾਰਾ ਕੰਮ ਕਰਕੇ ਫਿਰ ਉਦੋਂ ਬਾਅਦ ਹੋ ਜੂਗੀ ਆਪਣੀ ਗੁੱਡ ਨਾਈਟ। ਫਿਰ ਆਪਾਂ ਰੋਟੀ ਰਾਟੀ ਖਾ ਲਗੇ, ਦੋ ਕੁ ਰੋਟੀਆਂ ਖਾ ਲਗੇ, ਉਦੋਂ ਬਾਅਦ ਪੈਂਦੇ ਆ। ਲੈ ਵੀ ਆਪਣਾ ਹੋ ਗਿਆ ਡਨ ਫॉर ਦਾ ਡੇ। ਅੱਜ ਦੀ ਹੋ ਗਈ ਹੈ ਸ਼ਿਫਟ ਖਤਮ ਆਪਣੀ, ਤੇ ਮੈਂ ਦੱਸਿਆ ਹੀ ਹੈ ਨਾ। ਤੇ ਸੁਬਾਹ ਹੈਗੀ ਆ ਡਿਲੀਵਰੀ ਆਪਣੀ। ਤੇ ਹੁਣ ਸਾਰਿਆਂ ਨੂੰ ਕਰਦੇ ਆਪਾਂ ਗੁੱਡ ਨਾਈਟ। ਤੇ ਸਾਰਿਆਂ ਨੂੰ ਬੇਨਤੀ ਆ ਵੀ ਆਪਣਾ ਚੈਨਲ ਕਰੋ ਸਬਸਕ੍ਰਾਈਬ YouTube ਵਾਲਾ, ਤੇ ਨਾਲੇ ਫੇਸਬੁੱਕ ਵਾਲੇ ਨੂੰ ਕਰ ਲਓ ਫੋਲੋ। ਸਾਰੇ ਜਣਿਆਂ ਨੂੰ ਬੇਨਤੀ ਹੈ ਇਹੀ। ਤੇ ਹੁਣ ਲਾ ਲਈਏ ਆਪਾਂ ਪਰਦੇ ਪੁਰਦੇ, ਕਿਉਂਕਿ ਸੁਬਾਹ ਉੱਠਣਾ ਅਰਲੀ ਆਪਾਂ। ਤੇ ਹੁਣ ਲੈਂਦੇ ਆ ਗੁੱਡ ਸਲੀਪ। ਠੀਕ ਹੈ ਜੀ, ਓਕੇ ਬਾਏ ਸਾਰਿਆਂ ਨੂੰ, ਗੁੱਡ ਨਾਈਟ, ਓਕੇ।